Calgary ਵਿੱਚ ਸੋਮਵਾਰ ਪਈ ਭਾਰੀ ਬਰਫ਼ਬਾਰੀ ਤੋਂ ਬਾਅਦ Environment ਅਤੇ Climate Change Canada ਵੱਲੋਂ ਜਾਰੀ ਅੰਕੜਿਆਂ ਮੁਤਾਬਕ Calgary international airport ਤੇ 9 ਸੈਂਟੀਮੀਟਰ ਬਰਫ਼ ਦਰਜ ਕੀਤੀ ਗਈ, ਜਦਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ 10 ਤੋਂ 18 ਸੈਂਟੀਮੀਟਰ ਤੱਕ ਬਰਫ਼ ਦਰਜ ਕੀਤੀ ਗਈ। ਅਲਬਰਟਾ ਦੇ ਹੋਰ ਇਲਾਕਿਆਂ ਵਿੱਚ ਵੀ 9 ਤੋਂ 15 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਰਿਪੋਰਟ ਹੈ। ਅੱਜ ਸੂਰਜ ਚੜ੍ਹਨ ਨਾਲ ਥੋੜ੍ਹੀ ਰਾਹਤ ਮਹਿਸੂਸ ਹੋਈ ਹੈ, ਪਰ ਠੰਡ ਦਾ ਪ੍ਰਭਾਵ ਨਿਰੰਤਰ ਜਾਰੀ ਰਹੇਗਾ। ਵੀਰਵਾਰ ਅਤੇ ਸ਼ੁੱਕਰਵਾਰ ਫਿਰ ਤੋਂ ਹਲਕੀ ਬਰਫ਼ਬਾਰੀ ਦੀ ਸੰਭਾਵਨਾ ਹੈ। ਦਸੰਬਰ ਦੇ ਸ਼ੁਰੂਆਤੀ ਦਿਨਾਂ 'ਚ ਤਾਪਮਾਨ ਆਮ ਨਾਲੋਂ ਥੋੜ੍ਹਾ ਉੱਪਰ ਜਾਣ ਦੀ ਸੰਭਾਵਨਾ ਹੈ, ਜਦਕਿ ਉਸ ਤੋਂ ਬਾਅਦ ਜਲਦ ਫਿਰ ਤੋਂ ਗਿਰਾਵਟ ਵੱਲ ਜਾਵੇਗਾ ਤੇ ਠੰਡ ਵਿੱਚ ਇਜ਼ਾਫਾ ਹੋਵੇਗਾ। ਉਧਰ Calgary 'ਚ ਐਤਵਾਰ ਰਾਤ ਤੋਂ ਸੋਮਵਾਰ ਵਿਚਕਾਰ ਆਈ ਬਰਫ਼ੀਲੇ ਤੂਫਾਨ ਕਾਰਨ ਕਰੀਬ 500 ਸੜਕ ਹਾਦਸੇ ਵਾਪਰੇ। ਇਸ ਦਰਮਿਆਨ ਡਰਾਈਵਰਸ ਨੂੰ ਵਾਰ-ਵਾਰ ਵਾਹਨਾਂ ਦੀ ਸਪੀਡ ਆਮ ਨਾਲੋਂ ਘੱਟ ਰੱਖਣ ਦੀ ਸਲਾਹ ਦਿੱਤੀ ਗਈ ਹੈ। ਅਫੀਸ਼ੀਅਲਸ ਮੁਤਾਬਕ ਸਰਦੀਆਂ ਦੀ ਪਹਿਲੀ ਭਾਰੀ ਬਰਫ਼ਬਾਰੀ ਦੌਰਾਨ 2 ਦਿਨਾਂ ਦੇ ਵਿਚਾਲੇ 496 ਕ੍ਰੈਸ਼ਸ ਵਾਪਰੇ, ਜਿਨ੍ਹਾਂ ਚੋਂ 34 ਹਾਦਸਿਆਂ 'ਚ ਲੋਕ ਜ਼ਖਮੀ ਹੋਏ ਅਤੇ 76 ਮਾਮਲੇ ਹਿੱਟ ਐਂਡ ਰਨਸ ਦੇ ਹਨ। ਬਰਫ਼ਬਾਰੀ ਕਾਰਨ ਸੜਕੀ ਆਵਾਜਾਈ ਦੇ ਨਾਲ-ਨਾਲ ਹਵਾਈ ਆਵਾਜਾਈ ਵੀ ਪ੍ਰਭਾਵਿਤ ਹੋਈ। Calgary ਏਅਰਪੋਰਟ ਅਫੀਸ਼ੀਅਲਸ ਮੁਤਾਬਕ ਪੂਰਾ ਦਿਨ ਫਲਾਈਟਸ ਦੇਰੀ ਨਾਲ ਆਈਆਂ ਗਈਆਂ ਤੇ ਕਈਆਂ ਨੂੰ ਰੱਦ ਕਰਨਾ ਪਿਆ।